मेरा नाम अगल्या है, मैं अमृतसर से आया हूँ। मैं दूसरी बार बना हूँ। मेरे को बहुत अच्छा लगता है और मैं हनुमान जी का भगत हूँ।
ਮੇਰਾ ਨਾਮ ਪਿੰਕੀ ਹੈ ਤੇ ਮੈਂ ਬਟਾਲੇ ਤੋਂ ਆਈ ਹਾਂ। ਮੈਂ ਆਪਣੇ ਬੱਚਿਆਂ ਦੀ ਖੁਸ਼ੀ ਦੇ ਕਰਕੇ ਇੱਥੇ ਬਾਬਾ ਬਾਲਾ ਜੀ ਤੇ ਆਈ ਹਾਂ। ਖੁਸ਼ੀ ਕਰਕੇ, ਆਪਣੀ ਖੁਸ਼ੀ ਕਰਕੇ, ਬੱਚਿਆਂ ਦੀ ਖੁਸ਼ੀ ਕਰਕੇ, ਉਹਨਾਂ ਦੀ ਮੰਨਤ ਪੂਰੀ ਹੋਈ ਹੈ। ਬੱਚਿਆਂ ਦੀ ਤੰਦਰੁਸਤੀ ਰਵੇ ਤੇ ਮਾਲਕ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਅਸੀਂ ਭਾਜੀ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਇਹ ਮੇਰੀ ਸਿਸਟਰ ਇਨ ਲੋ ਹੈ, ਇਹ ਬਟਾਲੇ ਤੋਂ ਆਏ ਨੇ। ਇਹਨਾਂ ਦੀ ਮਨ 'ਚ ਖੁਸ਼ੀ ਸੀ, ਅਸੀਂ ਹਰ ਸਾਲ ਬਣਾਉਂਦੇ ਸੀ ਬੱਚਾ ਤੇ ਇਹਨਾਂ ਦੀ ਖੁਸ਼ੀ ਸੀ ਕਿ ਅਸੀਂ ਵੀ ਆਪਣਾ ਬੱਚਾ ਬਣਾਉਣਾ। ਇਸ ਕਰਕੇ ਬਾਲਾ ਜੀ ਦੇ ਮਹਾਰਾਜ ਮੱਥਾ ਟੇਕਣ ਆਏ ਆ। ਮਹਾਰਾਜ ਨੇ ਦਿੱਤਾ, ਤੰਦਰੁਸਤੀਆਂ ਬਖਸ਼ੀਆਂ ਤੇ ਆਏ ਨੇ।
ਮੇਰਾ ਨਾਮ ਨਿਰਮਲ ਹੈ, ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ। ਸਾਡੀ ਸੁਖਨਾ ਸੀ, ਅਸੀਂ ਬੱਚੇ ਨੂੰ ਮੱਥਾ ਟਿਕਾਉਣ ਆਏ। ਸਾਡੇ ਘਰ 12 ਸਾਲਾਂ ਬਾਅਦ ਹਨੂਮਾਨ ਜੀ ਨੂੰ ਉਹਨਾਂ ਨੇ ਦਿੱਤਾ ਵੈ। ਅਸੀਂ ਉਹਨਾਂ ਦਾ ਸ਼ੁਕਰੀਆ ਅਦਾ ਕਰਨ ਆਏ ਹਾਂ। ਢੋਲ ਲੈ ਕੇ ਆਏ ਹਾਂ, ਨਾਲ ਮੱਥਾ ਟਿਕਾਉਣ ਆਏ ਬੱਚੇ ਨੂੰ। ਸਾਰਾ ਪਰਿਵਾਰ ਨਾਲ ਆਇਆ, ਦਾਦਾ ਆਇਆ, ਨਾਲ ਦਾਦੀ ਆਈ ਹੈ, ਚਾਚੂ ਆਏ ਹੈ, ਸਾਰੇ ਰਿਸ਼ਤੇਦਾਰ ਆਏ, ਮਾਂ-ਬਾਪ ਆਏ ਹੈ, ਭੈਣਾਂ ਆਈਆਂ। 12 ਸਾਲ ਬਾਅਦ ਭਗਵਾਨ ਨੇ ਸਾਨੂੰ ਤਾਂ, ਪਹਿਲੇ ਦੋ ਬੇਟੀਆਂ ਸੀ ਤੇ 12 ਸਾਲ ਬਾਅਦ ਸਾਡੇ ਘਰ ਦਿੱਤਾ ਉਹਨਾਂ ਨੇ। ਅਸੀਂ ਉਹਨਾਂ ਦੀ ਖੁਸ਼ੀ ਮੱਥਾ ਟੇਕਣ ਆਏ ਹਾਂ।
ਦੇਖੋ ਜੀ, ਮੇਰਾ ਨਾਮ ਸੰਜੇ ਮਹਿਰਾ ਹੈ ਔਰ ਮੈਂ ਇਸ ਮੰਦਰ ਦਾ ਵਾਈਸ ਚੇਅਰਮੈਨ ਹਾਂ। ਅੱਜ ਜਿਹੜਾ ਮੰਦਰ ਹੈਗਾ ਵਾ, ਸਵੇਰੇ 4 ਵਜੇ ਖੁੱਲ ਗਿਆ ਸੀ ਔਰ ਇਹਦੇ ਵਿੱਚ ਲੱਖਾਂ ਦੀ ਤਾਦਾਦ 'ਚ ਲੋਕਾਂ ਨੇ ਮੱਥਾ ਟੇਕਿਆ ਵਾ। ਤੁਸੀਂ ਵੇਖਿਆ ਹੋਣਾ ਜੀ, ਹਨੂਮਾਨ ਜੀ ਮਹਾਰਾਜ ਜੀ ਨੇ ਵੀ ਲੰਗੂਰੀ ਬਾਣਾ ਪਾਇਆ ਹੈ ਔਰ ਉਹ ਜਿੰਨੇ ਵੀ ਬੱਚੇ ਲੰਗੂਰ ਬਣੇ ਆ, ਉਹਨਾਂ ਦੇ ਸੈਨਾਪਤੀ ਦੇ ਰੂਪ ਵਿੱਚ ਨਜ਼ਰ ਆ ਰਹੇ ਨੇ। ਇਹ ਸਦੀਆਂ ਤੋਂ ਚੱਲਦਾ ਆਇਆ ਜੀ। ਜਿਹਦੇ ਇਸ ਮੰਦਰ 'ਚ ਖਲੋਤੇ ਹਾਂ ਅਸੀਂ, ਇਹਦੇ ਪਿੱਛੇ ਵੱਟ ਵ੍ਰਿਸ਼ ਹੈ। ਉਸ ਵੱਟ ਵ੍ਰਿਸ਼ ਦੇ ਨਾਲ ਹੀ ਹਨੂਮਾਨ ਜੀ ਨੂੰ ਲਵ ਕੁਸ਼ ਨੇ ਬੰਨਿਆ ਸੀ। ਜਦੋਂ ਸੀਤਾ ਮਾਤਾ ਨੂੰ ਪਤਾ ਲੱਗਦਾ ਵਾ ਕਿ ਹਨੂਮਾਨ ਜੀ ਰਾਮ ਭਗਤ ਹੈਗੇ ਨਾ, ਉਹ ਬੱਚਿਆਂ ਨੂੰ ਕਹਿ ਦਿੰਦੇ ਨੇ ਕਿ ਇਹ ਬੱਚਿਆਂ ਨੂੰ ਖੋਲ ਦਿਓ। ਜਿਸ ਵੇਲੇ ਬੱਚੇ ਹਨੂਮਾਨ ਜੀ ਨੂੰ ਖੋਲ ਦਿੰਦੇ ਨੇ ਰੱਸੀ ਦੇ ਉੱਤੋਂ, ਹਨੂਮਾਨ ਜੀ ਇਸ ਸਥਾਨ ਤੇ ਆ ਕੇ ਬਿਰਾਜਮਾਨ ਹੋ ਜਾਂਦੇ ਨੇ ਔਰ ਉਦੋਂ ਦੇ ਇਸ ਸਥਾਨ ਤੇ ਬਿਰਾਜਮਾਨ ਹੋ ਜਾਂਦੇ ਨੇ। ਦੇਖੋ ਜੀ, ਟੋਟਲ ਅੰਮ੍ਰਿਤਸਰ ਨਾ ਛੱਡੀਏ, ਪੂਰਾ ਪੰਜਾਬ, ਗੁਰਦਾਸਪੁਰ, ਅੰਮ੍ਰਿਤਸਰ, ਲੁਧਿਆਣਾ, ਜਲੰਧਰ ਤੋਂ ਵੀ ਬੱਚੇ ਆਏ ਨੇ। ਉਸ ਤੋਂ ਇਲਾਵਾ ਦੋ ਬੱਚੇ ਦਿੱਲੀ ਤੋਂ ਆਏ ਨੇ, ਇੱਕ ਬੱਚਾ ਬੰਬੇ ਤੋਂ ਆਇਆ ਵਾ ਔਰ ਇੱਕ ਪਰਿਵਾਰ ਜਿਹੜਾ ਵਾ ਕੈਨੇਡਾ ਤੋਂ ਆਇਆ ਜੇ, ਇੱਕ ਪਰਿਵਾਰ ਇੰਗਲੈਂਡ ਤੋਂ ਆਇਆ ਵਾ।